सच्ड श्री दरबार साहब विखे नतमस्तक हुए हैं सब तो पहला पंजाब तरक्की पंजाब, पंजाब की शांति पंजाब की खुशहाली इस सरबे भले की अरदस की दूसरा पिछले कई दिनों तो तीन टैलीकास्ट कर रहे हो ਕਿ ਕੁਝ ਧਮਕੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸੀਤਾਰਾ ਸਾਹਿਬ ਨੂੰ ਮਿਲ ਰਹੀਆਂ ਸੀ ਇਹ ਈਮੇਲਸ ਮੇਰੇ ਨਾਂ ਤੇ ਵੀ ਆਈਆਂ ਹੋਈਆਂ ਸੋ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ ਅੱਜ ਕਮਿਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਆ ਆਪਸ ਦੇ ਵਿੱਚ ਇਸ ਮਾਮਲੇ ਤੇ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ ਜੋ ਸਾਡੇ ਕੋਲੇ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਾਂ ਆਈਆਂ ਨੇ ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕਟਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਹਾਂ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅੰਸਰ ਨੇ ਕਿਉਂਕਿ ਬਹੁਤ ਹਾਈ ਸਕਿਉਰਿਟੀ ਮਾਮਲਾ ਹੈ ਇਸ ਕਰਕੇ ਮੈਂ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦਾ ਜਦੋਂ ਹੀ ਸਾਡੇ ਕੋਲੇ ਕੋਈ ਪੁਖਤਾ ਸਬੂਤ ਆਏ ਤੇ ਅਸੀਂ ਉਹਨਾਂ ਬੰਦਿਆਂ ਨੂੰ ਕಸ್ಟਰੀ ਦੇ ਵਿੱਚ ਲਿਆ ਜਾਂ ਐਸਡੀਪੀਸੀ ਨੂੰ ਅਸੀਂ ਅਸੀਂ ਕਹਾਂਗੇ ਕਿ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਕਲੂ ਮਿਲਦਾ ਹੈ ਤਾਂ ਸਾਨੂੰ ਤੁਸੀਂ ਦੱਸੋ ਤਾਂ ਕਿ ਮਿਲ ਕੇ ਅਸੀਂ ਜਿਹੜਾ ਇਹ ਇਸ ਆਪਰੇਸ਼ਨ ਨੂੰ ਕਾਮਯਾਬ ਕਰ ਸਕੀਏ ਬਾਕੀ ਦਰਵਾਸਾ ਦੀ ਸੁਰੱਖਿਆ ਵਾਸਤੇ ਪਹਿਲਾਂ ਵੀ ਅੰਦਰ ਸਿਵਲ ਦੇ ਵਿੱਚ ਬਾਹਰ ਵੀ ਸਿਵਲ ਚ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਅਤੇ ਮੁਲਾਜ਼ਮ ਤਾਇਨਾਤ ਨੇ ਅੰਮ੍ਰਿਤਸਰ ਸਰ ਸਾਹਿਬ ਜਿਹੜਾ ਸ਼ਹਿਰ ਹੈ ਉੱਥੇ ਵੀ ਸੁਰੱਖਿਆ ਜਿਹੜੀ ਹੈ ਵਧਾਈ ਜਾਓ ਪਰ ਕਿਸੇ ਵੀ ਸ਼ਰਧਾਲੂ ਨੂੰ ਜਾਂ ਕਿਸੇ ਅੰਮ੍ਰਿਤਸਰ ਯਾਤਰਾ ਕਰਨਾ ਹੈ ਯਾਤਰੀ ਨੂੰ ਤੰਗ ਕਰਨ ਦੇ ਪਰਪਜ ਨਾਲ ਨਹੀਂ ਕੁਝ ਕੀਤਾ ਜਾਊਗਾ ਕਿ ਸਖਤ ਹਦਾਇਤਾਂ ਜਿਹੜੀਆਂ ਸੀਪੀ ਸਾਹਿਬ ਨੂੰ ਦਿੱਤੀਆਂ ਗਈਆਂ ਨੇ ਡੀਸੀ ਸਾਹਿਬਾਂ ਨੂੰ ਦਿੱਤੀਆਂ ਗਈਆਂ ਨੇ ਤੇ ਬਾਕੀ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਜਿਹੜੀ ਹੈ ਇਸ ਨਤੀਜੇ ਤੇ ਪਹੁੰਚਾਂਗੇ ਕਿਉਂਕਿ ਇਹ ਸਾਡੀ ਆਪਣੀ ਹੀ ਭਾਵਨਾਵਾਂ ਜੁੜੀਆਂ ਹੋਈਆਂ ਨੇ ਦੇ ਨਾਲ ਤਾਂ ਅਸੀਂ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਦੇ ਨਾਲ ਤੇ ਬੜੀ ਜਲਦੀ ਅਸੀਂ ਲੋਕਾਂ ਨੂੰ ਜਿਹੜਾ ਇੱਕ ਕੋਈ ਸੁਖ ਸੁਨੇਹੜਾ ਜਿਹੜਾ ਉਹ ਦੇਵਾਂਗੇ ਮੈਂ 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 ਤੁਹਾਨੂੰ ਦੱਸਿਆ ਇਸ ਤੋਂ ਬਾਅਦ ਮੈਂ ਕੁਝ ਨਹੀਂ ਬੋਲ ਸਕਦਾ ਪਰ ਜੋ ਵੀ ਜੀਨੇ ਵੀ ਕੁਝ ਕੀਤਾ ਕੋਈ ਥੈਟਨਿੰਗ ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲੈ ਜਾ ਹੈ ਉਹਨੂੰ ਅਸੀਂ ਧਮਕੀ ਹੀ ਮੰਨਾਂਗੇ ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਹੈ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜੀ ਦੁਨੀਆ ਜਾਣਾ ਪਵੇ ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਆ ਤੇ ਜਦੋਂ ਹੀ ਉਹਦੇ ਉਹਦੇ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ ਪ੍ਰੋਪਰ ਬਹਿ ਕੇ ਆਰਾਮ ਨਾਲ ਅਸ ਕੰਫਰੈਸ ਤੇ ਸਾਰਾ ਕੁਝ ਪਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਲਈ ਬਹੁਤ 6-7 ਦਿਨ ਤੋਂ ਲਗਾਤਾਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸੰਬੰਧੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੈਬਸਾਈਟ ਤੇ ਰੋਜ਼ ਕੋਈ ਨਾ ਕੋਈ ਨਵੇਂ ਅਲਫਾਜ਼ਾਂ ਦੇ ਵਿੱਚ ਈਮੇਲ ਆਉਂਦੀ ਰਹੀ। ਜਿਹਦੇ ਸੰਬੰਧ ਦੇ ਵਿੱਚ ਕ੍ਰਮਨੀ ਕੋਰਤਵਾਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਇਹਨਾਂ ਗੱਲਾਂ ਤੋਂ ਸੁਚੇਤ ਹੋਈ ਤੇ ਸਰਕਾਰ ਤੇ ਪੁਲਿਸ ਮਹਿਕਮਾ ਉਹ ਵੀ ਇਸ ਗੱਲ ਦੇ ਤਤਪਰ ਹੋਇਆ ਪਰ 5-6 ਦਿਨ ਲਗਾਤਾਰ ਚੱਲਦੇ ਰਹੇ ਉਹਦਾ ਹਾਲੇ ਤੱਕ ਜਿਹੜੇ ਕੁਝ ਕਲੂ ਮਿਲੇ ਆ ਕਿਉਂਕਿ ਜਿਹੜੀ ਜੇ ਟਾਪ ਸੀਕਰਟ ਕਈ ਵਾਰੀ ਸਮੇਂ ਤੋਂ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਆ ਉਹ ਫਰੂਟਫੁੱਲ ਨਹੀਂ ਰਹਿੰਦੀਆਂ ਤੋ ਮੈਂ ਮੁੱਖ ਮੰਤਰੀ ਸਾਹਿਬ ਅੱਜ ਜੀਕੇ ਤੌਰ ਤੇ ਆਏ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਆਪਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਉਹ ਕਹਿੰਦੇ ਕਿ ਅਸੈਂਬਲੀ ਦਾ ਜਲਾਹ ਚਲਣ ਕਰਕੇ ਮੈਂ ਲੇਟ ਹੋ ਗਿਆ ਪਰ ਉਹਨਾਂ ਨੇ ਯਕੀਨ ਵੀ ਦਿਵਾਇਆ ਕਿ ਜਿਉਂ ਹੀ ਸਾਨੂੰ ਕੋਈ ਇਹਦਾ ਕਲੂ ਮਿਲ ਜਾਂਦਾ ਆ ਤੇ ਅਸੀਂ ਤੁਰੰਤ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਾਂਗੇ ਉੱਥੇ ਬੈਠ ਕੇ ਇੰਨੀਆਂ ਕਾਜ ਵਿਚਾਰਾ ਹੋਈਆਂ ਸਾਰੀਆਂ ਤਾਂ ਦੀ ਸਮਾਗਮਾਂ ਤੋਂ ਮੈਨੂੰ ਵੀ ਗੱਲਬਾਤ ਹੋਈ ਹੈ ਕਿਉਂਕਿ ਮੈਂ ਅੱਜ ਸਿਰਫ ਕੇਵਲ ਤਾਂ ਕੇਵਲ ਸਿਕਿਉਰਿਟੀ ਦੇ ਪਰਪਸ ਨਾਲ ਕੇਸ ਪਰਪਸ ਦੇ ਨਾਲ ਉਹ ਪਹੁੰਚੇ ਸਗੇ ਉਸ ਪਰਪਸ ਦੇ ਨਾਲ ਬੈਠ ਕੇ ਸਾਰੀ ਉਹ ਜਿਹੜੀ ਵਿਚਾਰ ਕੀਤੀ ਆ ਤੇ ਕਿਉਂਕਿ ਇਹ ਬੜਾ ਵੱਡਾ ਅੱਜ ਇੱਕ ਸੀਰੀਅਸ ਮਸਲਾ ਬਣਿਆ ਆ ਉਹ ਤਾਂ ਸੀਪੀ ਸਾਹਿਬ ਦੱਸਦੇ ਸੀ ਤੇ ਬਹੁਤ ਸਾਰੇ ਜਿਹੜੀਆਂ ਪਲੇਸਿਸ ਆ ਉਹਨਾਂ ਨੂੰ ਐਵੇਂ ਦੇ ਫਰੈਂਡਸ ਗਏ ਆ ਪਰ ਕਿਉਂਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਮੂਚੀ ਮਨੁੱਖਤਾ ਦਾ ਕੇਂਦਰ ਤੇ ਸਿੱਖ ਇੱਕ ਆਸਤਾ ਦਾ ਸਮੂਚੀ ਲਕਾਈ ਦਾ ਕੇਂਦਰ ਆ। ਸੋ ਇਹ ਵੱਧ ਚਿੰਤਾ ਮਾਨਿਆਂ ਸਾਰੇ ਪੱਖ ਤੋਂ। ਸੋ ਅੱਜ ਤਾਂ ਸਾਡੀ ਸਿਰਫ ਕਿਲੋ ਤੱਕ ਵੀ ਇਸ ਪੱਖ ਤੇ ਜਿਹੜੀ ਆ ਉਹ ਗੱਲ ਹੋਈ ਆ। ਬਾਕੀ ਜਿਹੜੀਆਂ ਗੱਲਾਂ ਦੂਸਰੀਆਂ ਸਤਾਵਦੀਆਂ ਦੂਜੀਆ ਤੀਜੀਆਂ ਉਹ ਕੋਈ ਮੈਂ ਗੱਲ ਨਹੀਂ ਕੀਤੀ। ਉਹ ਬਾਅਦ ਦੇ ਵਿੱਚ ਜਾ ਕੇ ਟਾਈਮ ਲੈ ਕੇ ਫੇਰ ਕਰਾਂਗੇ। ਸੋ ਅੱਜ ਸਾਰੇ ਦਾ ਸਾਰਾ ਇਹਨੇ ਮਸਲਾ ਸੀ। ਕੋਈ ਹੋਰ ਵੀ ਆਈ ਹੈ ਜੀ? ਅੱਜ ਨਹੀਂ ਆਈ। ਅੱਜ ਨਹੀਂ ਆਈ ਕੋਈ। ਕੱਲ ਆਈ ਸੀ। ਕੱਲ ਆਈ ਸੀ। ਭਾਈ ਜੀ ਬਾਲ ਸਾਹਿਬ ਇਹ ਮੇਲਾ ਅਜੇ ਹੋ ਲੱਗੀ ਮੇਰਾ ਕਾ ਦਾਸਤ ਦੇ ਲਗਭਗ ਆ ਚੁਕਿਆ